ਇਸ ਤਰ੍ਹਾਂ ਰਾਜਾ ਸ਼ਾਮ ਸਿੰਘ ਜਾਨੀ ਦੀਆਂ ਮਿੰਨਤਾਂ ਕਰਕੇ ਛੁੱਟਿਆ ਤੇ ਦੂਸਰੇ ਮਹਿਲ ਵਿੱਚੋਂ ਰਾਣੀ ਮਹਿਕਦੇ ਲਿਆ ਕੇ ਉਸ ਨੂੰ ਫੜਾ ਦਿੱਤੀ ਹੈ। ਆਓ ਅੱਗੇ ਸੁਣੀਏ। ਦੂਜੇ ਮਹਿਲੋਂ ਕੱਢ ਕੇ ਰਾਣੀ ਦਈ ਫੜਾਏ, ਜਾਨੀ ਮਨ ਮੇ ਸੋਚਦਾ ਹੁਣ ਕੀ ਦਿਆਂ ਸਜਾਏ। ਜਾਨੀ ਨੇ ਫੜ ਗਰਦਨੋਂ ਰਾਜੇ ਤਾਈਂ ਝੱਟ, ਰਗਾਂ ਖੁਸ਼ਕ ਕਰ ਭੌਰ ਨੇ ਲਈ ਜੀਭ ਜੋ ਕੱਟ। ਮਹਿਕਦੇ ਉਤਾਰੀ ਉਸੇ ਹੀ ਕਮੰਦ ਜੀ, ਪਿੱਛੋਂ ਆਪ ਉਤਰੇ ਅਕਲਮੰਦ ਜੀ। ਰਾਣੀਆਂ ਨੂੰ ਰਾਜਾ ਸੈਨ ਤਾਂ ਚਲਾਵੰਦਾ, ਜਾਨੀ ਲੈ ਕੇ ਰਾਣੀ ਨੂੰ ਨਿਕਲ ਜਾਵੰਦਾ। ਹੋ ਮਹਿਕਦੇ ਉਤਾਰੀ ਉਸੇ ਹੀ ਕਮੰਦ ਜੀ, ਮਹਿਕਦੇ ਉਤਾਰੀ ਉਸੇ ਹੀ ਕਮੰਦ ਜੀ, ਪਿੱਛੋਂ ਆਪ ਉਤਰੇ ਅਕਲਮੰਦ ਜੀ। ਰਾਣੀਆਂ ਨੂੰ ਰਾਜਾ ਸੈਨ ਤਾਂ ਚਲਾਵੰਦਾ, ਜਾਨੀ ਲੈ ਕੇ ਰਾਣੀ ਨੂੰ ਨਿਕਲ ਜਾਵੰਦਾ। ਛਾਇਆ ਹੇਠ ਕੰਧਾਂ ਦੀ ਲੈ ਗਿਆ ਰਾਣੀ ਨੂੰ, ਨੇੜੇ ਚਮਕਾ ਦਿਆਂ ਸਮਝ ਬਾਣੀ ਨੂੰ। ਪਿੱਛੇ ਨਹੀਂ ਫੇਰ ਮੁੜ ਕੇ ਤਕਾਵੰਦਾ, ਜਾਨੀ ਲੈ ਕੇ ਰਾਣੀ ਨੂੰ ਅਲੱਗ ਜਾਵੰਦਾ। ਵੀ ਰਾਤੋਂ ਰਾਤ ਪਹੁੰਚਿਆ ਫਰਕ ਜਾਇ ਕੇ, ਰਾਤੋਂ ਰਾਤ ਪਹੁੰਚਿਆ ਫਰਕ ਜਾਇ ਕੇ, ਰਾਣੀ ਫੇਰ ਮੂੰਹੋਂ ਆਖਦੀ ਸੁਣਾਇ ਕੇ, ਇੱਥੇ ਘੜੀ ਪਲ ਕੱਟ ਲਓ ਆਰਾਮ ਦਾ, ਜਾਨੀ ਲੈ ਕੇ ਰਾਣੀ ਨੂੰ ਅਲੱਗ ਜਾਵੰਦਾ। ਜਾਨੀ ਕਹਿੰਦਾ ਹੋਰ ਦੁੱਖੜੇ ਕਿਉਂ ਪਾਵੰਦੀ, ਕੋਈ ਘੜੀ ਕੱਟ ਲੈਣ ਦੇ ਆਰਾਮ ਦੀ। ਡੇਢ ਮੀਲ ਉੱਤੇ ਆਪਣੀ ਹੈ ਫੌਜ ਨੀ, ਤੰਬੂਆਂ 'ਚ ਪੈ ਜੀ ਜਾ ਕੇ ਨਾਲ ਮੌਜ ਨੀ। ਜਾਨੀ ਰਾਣੀ ਤਾਈਂ ਨਹੀਂ ਅਟਕਾਵੰਦਾ, ਜਾਨੀ ਲੈ ਕੇ ਰਾਣੀ ਨੂੰ ਅਲੱਗ ਜਾਵੰਦਾ। ਵੀ ਚੱਲੋ ਚੱਲ ਆ ਕੇ ਫੌਜ ਵਿੱਚ ਵੜਦੇ, ਦੇਖ ਜਾਨੀ ਚੋਰ ਨੂੰ ਤਮਾਮ ਖੜਦੇ। ਸਭ ਸੇ ਕਿਸ਼ੋਰ ਹੱਥ ਨੂੰ ਮਿਲਾਵੰਦਾ, ਜਾਨੀ ਲੈ ਕੇ ਰਾਣੀ ਨੂੰ ਅਲੱਗ ਜਾਵੰਦਾ, ਜਾਨੀ ਲੈ ਕੇ ਰਾਣੀ ਨੂੰ ਅਲੱਗ ਜਾਵੰਦਾ।
ਨਾਰਾਂ ਤਾਈਂ ਮਹਿਕਦੇ ਮਿਲੀ ਨਾਲ ਹਿਤਕਾਰ। ਜਾਨੀ ਕੇਸ਼ੋ ਰਾਏ ਕੋ ਜਾ ਕਰ ਕਰੇ ਜੁਹਾਰ। ਚਾਚੇ ਤਾਈਂ ਬੈਠ ਕੇ ਦੀਨਾ ਹਾਲ ਸੁਣਾਏ। ਕੇਸ਼ੋ ਜਾਨੀ ਚੋਰ ਦੀ ਰਿਹਾ ਸਿਫਤ ਨੂੰ ਗਾਏ। ਪਿੱਛੋਂ ਨਰ ਸੁਲਤਾਨ ਕਾ ਚਾਚੇ ਨੇ ਪ੍ਰਸੰਗ ਖੋਲ ਸੁਣਾਇਓ ਹਾਦਸੇ ਜਿਵੇਂ ਛਿੜਾ ਸੀ ਜੰਗ। ਸੁਣਦੇ ਹੀ ਸਾਰ ਗੁੱਸਾ ਚੜ੍ਹਿਆ ਸਰੀਰ ਤਾਈਂ, ਉਸੀ ਵੇਲੇ ਕਰ ਲਈ ਤੁਰਤ ਵੀਰ ਤਿਆਰੀ ਹੈ। ਪਿੱਛੇ ਜਾ ਥਕੇਵਾਂ ਸਾਰਾ ਭੁੱਲਿਆ ਸੁਣਨ ਸਾਰ, ਚੱਕ ਕੇ ਹਥਿਆਰ ਹੈ ਹਿੰਮਤ ਕਰ ਭਾਰੀ ਐ। ਬਈ ਪਿੱਛੇ ਦਾ ਥਕੇਵਾਂ ਸਾਰਾ ਭੁੱਲਿਆ ਸੁਣਨ ਸਾਰ, ਚੱਕੇ ਹਥਿਆਰ ਹੈ ਹਿੰਮਤ ਕਰ ਭਾਰੀ ਐ। ਹੋਏ ਕੇ ਦਲੇਰ ਫੇਰ ਜਾਨੀ ਨੇ ਖੁਸ਼ੀ ਦੇ ਨਾਲ ਘੋੜੇ ਉੱਤੇ ਕਰ ਲਈ ਪੜਕ ਅਸਵਾਰੀ ਐ। ਹੋ ਚੜ੍ਹ ਕੇ ਤੁਰੰਗ ਆਣ ਜੰਗ ਮੈਂ ਕਿਸ਼ੋਰ ਚੰਦਾ, ਚੜ੍ਹ ਕੇ ਤੁਰੰਗ ਆਣ ਜੰਗ ਮੈਂ ਕਿਸ਼ੋਰ ਚੰਦਾ, ਜ਼ੋਰ ਨਾਲ ਮਾਰੀ ਕਿਲਕਾਰੀ ਇੱਕੋ ਵਾਰੀ ਐ। ਅੱਗੇ ਜੰਗ ਹੋਵਦਾ ਸੀ ਪਿਆ ਜ਼ੋਰ ਸ਼ੋਰ ਨਾਲ, ਦੇਖ ਜਾਨੀ ਚੋਰ ਤਾਈਂ ਫੜਦੇ ਦਲੇਰੀਆਂ। ਚਾਰ ਹੀ ਚੁਫੇਰੇ ਸਾਰੇ ਚੱਲਣ ਕਟਾਰੀਆਂ ਜੀ, ਧੜਾਂ ਦੀਆਂ ਲੱਗੀਆਂ ਦਿਸਣ ਪਈਆਂ ਢੇਰੀਆਂ। ਕਰਤਾ ਖਤਮ ਦਲ ਵੈਰੀ ਦਾ ਅਖੀਰ ਵਿੱਚ, ਆ ਕੇ ਜਾਨੀ ਚੋਰ ਨੇ ਉਠਾਤੀਆਂ ਅੰਧੇਰੀਆਂ। ਹੋ ਫੜਿਆ ਚਿੱਤਰਸੈਨ ਰਗਾਂ ਤੋਂ ਕਿਸ਼ੋਰ ਚੰਦਾ, ਫੜਿਆ ਚਿੱਤਰਸੈਨ ਰਗਾਂ ਤੋਂ ਕਿਸ਼ੋਰ ਚੰਦਾ। ਧੰਨ ਜਾਨੀ ਸੂਰਮਿਆ ਓਏ ਹਿੰਮਤਾਂ ਨੇ ਤੇਰੀਆਂ, ਧੰਨ ਜਾਨੀ ਸੂਰਮਿਆ ਓਏ ਹਿੰਮਤਾਂ ਨੇ ਤੇਰੀਆਂ।